ਆਪ ਸਭ ਦਾ ਇੱਕ ਵਾਰ ਫਿਰ ਤੋਂ PR Panjab ਤੇ ਸਵਾਗਤ ਹੈ ਜੀ ਸਾਰਿਆਂ ਦਾ। ਸੋ ਦੋਸਾਂਝ ਸਾਹਿਬ, ਇੱਕ ਵਾਰ ਫਿਰ ਤੋਂ ਜੀ ਆਇਆਂ ਨੂੰ ਜੀ। ਤੇ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ ਤੇ ਮੈਂ ਅੱਜ ਇੱਕ ਬਹੁਤ ਮਹੱਤਵਪੂਰਨ ਮੁੱਦੇ ਤੇ ਤੁਹਾਡੀ ਜਿਹੜੀ ਆ ਉਹ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ। ਸਰਦਾਰ ਮਹਿੰਦਰ ਸਿੰਘ ਦੋਸਾਂਝ ਇੱਕ ਬਹੁਤ ਹੀ ਸਿਆਣੇ ਤੇ ਬਹੁਤ ਹੀ ਸੁਲਝੇ ਹੋਏ ਕਿਸਾਨ ਨੇ। ਉਹਨਾਂ ਨੇ ਆਪਣੇ ਜ਼ਿੰਦਗੀ ਦੇ ਤਜਰਬੇ ਦੇ ਵਿੱਚੋਂ ਇੱਕ ਕਿਸਾਨ ਕੇਂਦਰ ਮਾਡਲ ਦਿੱਤਾ ਸੀ। ਉਹ ਕਿਸਾਨ ਕੇਂਦਰ ਮਾਡਲ ਇਹ ਕਹਿੰਦੇ ਨੇ ਵੀ ਜੇਕਰ ਅਸੀਂ ਉਹਨੂੰ ਲਾਗੂ ਕਰ ਦਈਏ ਤੇ ਪੰਜਾਬ ਦੇ ਵਿੱਚ ਕਿਸਾਨੀ ਵੀ ਸੌਖੀ ਹੋਊਗੀ ਤੇ ਜਿਹੜਾ ਖਪਤਕਾਰ ਆ, ਉਪਭੋਗਤਾ, ਉਹ ਵੀ ਸੌਖਾ ਹੋ ਜਾਏਗਾ, ਬੜਾ ਫਾਇਦਾ ਹੋ ਸਕਦਾ ਦੋਹਾਂ ਧਿਰਾਂ ਨੂੰ। ਔਰ ਉਹ ਕਿਸਾਨ ਕੇਂਦਰ ਮਾਡਲ ਕਿਤੇ ਕਿਤੇ ਕਈਆਂ ਕਿਸਾਨਾਂ ਨੇ ਉਹਨੂੰ ਮੰਨ ਵੀ ਲਿਆ, ਪਿੰਡਾਂ ਨੇ ਤਾਂ ਸ਼ਾਇਦ ਨਹੀਂ ਮੰਨਿਆ। ਤੇ ਮੈਂ ਚਾਹੁੰਦਾ ਸੀ ਕਿ PR Panjab ਦੇ ਨਾਲ ਜਿਹੜੇ ਸਾਡੇ ਦੋਸਤ ਜੁੜੇ ਆ, ਆਪਾਂ ਉਹਨਾਂ ਦੀ ਜਿਹੜੀ ਜਾਣਕਾਰੀ ਦੇ ਲਈ ਜ਼ਰੂਰ ਦੋਸਾਂਝ ਸਾਹਿਬ ਤੋਂ ਇਹ ਇਹਦੇ ਬਾਰੇ ਜਾਣੀਏ ਕਿ ਉਹ ਕੀ ਸੀਗਾ। ਦੋਸਾਂਝ ਸਾਹਿਬ, PR Panjab ਦੇ ਦਰਸ਼ਕ ਜਿਹੜੇ ਆ ਉਹ ਇਹ ਜਾਣਨਾ ਜ਼ਰੂਰ ਚਾਹੂਗੇ ਕਿ ਕਿਸਾਨ ਕੇਂਦਰ ਮਾਡਲ ਜਿਹੜਾ ਆ ਉਹ ਕੀ ਸੀਗਾ, ਤੁਸੀਂ ਉਹ ਮਾੜਾ ਜਿਹਾ ਦੱਸੋ ਜ਼ਰੂਰ ਸਰ।
ਹਾਂ, ਪਹਿਲਾਂ ਤਾਂ ਨਮਸਕਾਰ PR Panjab ਚੈਨਲ ਦੇ ਸਾਰੇ ਸਰੋਤਿਆਂ ਨੂੰ ਇੱਕ ਵਾਰੀ ਫੇਰ ਉਹਨਾਂ ਦੇ ਰੂਬਰੂ ਹਾਂ।
ਜੀ,
ਗੱਲ ਇਹ ਆ ਕਿ ਉਦੋਂ ਤੱਕ ਉਥਾਨ ਨਹੀਂ ਕਿਸਾਨ ਦਾ ਹੋਏਗਾ ਜਦੋਂ ਤੱਕ ਉਹ ਵੰਨ ਸੁਵੰਨੀਆਂ ਫਸਲਾਂ ਨਹੀਂ ਪੈਦਾ ਕਰ ਸਕਦਾ, ਜਦੋਂ ਤੱਕ ਉਹ ਖਪਤਕਾਰਾਂ ਦੇ ਨਾਲ ਸਿੱਧੇ ਰਿਸ਼ਤੇ ਨਹੀਂ ਬਿਲਡ ਕਰਦਾ।
ਹੂੰ ਜੀ, ਜੀ।
ਸਰਕਾਰਾਂ ਤੇ ਟੇਕ ਰੱਖਣਾ ਆਪਣਾ ਪੈਂਡਾ ਖੋਟਾ ਕਰਨਾ ਹੈ। ਮੈਂ ਨਹੀਂ ਨਿੰਦਾ ਕਰਦਾ, ਵੈਸੇ ਨਿੱਜੀ ਤੌਰ ਤੇ ਮੈਨੂੰ ਕੋਈ ਗਿਲਾ ਨਹੀਂ ਸਰਕਾਰਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ। ਮੈਂ ਕਦੇ ਸਬਸਿਡੀ ਦੀ ਜਾਂ ਕੋਈ ਲਾਲਚ ਦੀ ਕਦੇ ਮੈਂ ਕਾਮਨਾ ਨਹੀਂ ਕੀਤੀ ਹੈ। ਮੈਂ ਇਹ ਕਹਿੰਦਾ ਸਰਕਾਰਾਂ ਦੀਆਂ ਆਪਣੀਆਂ ਮਜਬੂਰੀਆਂ ਹੈ, ਉਹਨਾਂ ਦਾ ਰਾਜਨੀਤਿਕ ਗਿਣਤੀਆਂ ਮਿਣਤੀਆਂ ਉਹ ਉਹਦੇ ਵਿੱਚ ਉਲਝੇ ਪਏ ਆ, ਤੇ ਜੋ ਕਰਨਾ ਅਸੀਂ ਆਪ ਪੈਰਾਂ ਤੇ ਖੜ੍ਹੇ ਹੋ ਕੇ ਕਰਨਾ। ਪਹਿਲਾਂ ਤਾਂ ਆਪਾਂ ਘਰ ਲਈ ਆਪਣੀ ਲਈ ਪੈਦਾ ਕਰੀਏ, ਮੰਡੀ ਘਰ 'ਚ ਹੀ ਆ ਸਾਡੇ, ਅਸੀਂ ਪੈਦਾ ਕੀਤੀ, ਅਸੀਂ ਆਪਣੀਆਂ ਲੋੜਾਂ ਲਈ ਵਰਤ ਲਈ, ਇਹਦੇ ਵਾਸਤੇ ਕਿਸੇ ਸਰਕਾਰੀ ਪਾਲਿਸੀ ਦੀ ਕੋਈ ਲੋੜ ਨਹੀਂ ਹੈ। ਔਰ ਉਸ ਤੋਂ ਬਾਅਦ ਫਿਰ ਕੋਲੈਬੋਰੇਸ਼ਨ ਚਾਹੀਦੀ ਖਪਤਕਾਰਾਂ ਦੇ ਨਾਲ,
ਹੂੰ ਹੂੰ ਇਹ ਕੋਲੈਬੋਰੇਸ਼ਨ ਸਮਝਾਓ ਜੀ ਜ਼ਰਾ।
ਉਹਨਾਂ ਦੇ ਲੋੜਾਂ ਵਾਸਤੇ ਚੀਜ਼ਾਂ ਪੈਦਾ ਕਰੀਏ। ਹੁਣ ਮੇਰਾ ਤੁਸੀਂ ਸਾਰਾ ਵੰਨ ਸਵੰਨਾ ਦੇਖਿਆ, ਸ਼ਾਇਦ ਕੋਈ ਫਲ ਸਬਜ਼ੀ ਜੜੀ ਬੂਟੀ ਫੁੱਲ ਚੀਜ਼ਾਂ ਨਹੀਂ ਹੋਣੀਆਂ ਜਿਹੜੀ ਨਹੀਂ ਹੈ ਇੱਥੇ ਫਾਰਮ 'ਤੇ।
ਹਾਂ।
ਹੁਣ ਮੈਨੂੰ ਖਪਤਕਾਰ ਆਪਣੇ ਟੀਚਾ ਦਿੰਦੇ ਆ, ਉਹਨਾਂ ਨੂੰ ਪਤਾ ਹੈ ਵੀ ਇਹ ਔਰਗੈਨਿਕ ਹੈ, ਇਹ ਚੀਜ਼ਾਂ ਸਸਤੀਆਂ ਆ ਅਤੇ ਇੱਥੋਂ ਲੈ ਕੇ ਜਾਂਦੇ, ਮੈਨੂੰ ਕਿਸੇ ਮੰਡੀ ਕਿਸੇ ਦੁਕਾਨ 'ਤੇ ਜਾਣ ਦੀ ਲੋੜ ਨਹੀਂ।
ਹੂੰ
ਫਿਰ ਜਿਹੜੇ ਸ਼ਹਿਰਾਂ ਵਿੱਚ ਮੇਰੇ ਬੜਾ ਪਰਿਵਾਰ ਹੈ, ਮਿੱਤਰਾਂ ਦੋਸਤਾਂ ਸਨੇਹੀਆਂ ਸ਼ੁਭ ਚਿੰਤਕਾਂ ਦਾ, ਮੈਂ ਉਹਨਾਂ ਵਾਸਤੇ ਤਿਆਰ ਕਰਦਾ ਬਾਸਮਤੀ, ਗੁੜ ਆ, ਸ਼ੱਕਰ ਆ, ਫਲ ਆ, ਦਾਲਾਂ ਆ, ਤੇ ਹੋਰ ਚੀਜ਼ਾਂ ਇੱਦਾਂ ਦੀਆਂ ਬਹੁਤ ਸਾਰੀਆਂ ਉਹ ਤਿਆਰ ਕਰਦਾ। ਫਿਰ ਮੈਂ ਕਿਤੇ ਜਲੰਧਰ ਹੈ ਮੇਰਾ ਖਪਤਕਾਰ, ਕੋਈ ਕਿਤੇ ਲੁਧਿਆਣੇ ਆ। ਇੱਕ ਗੱਡੀ ਤਾਂ ਮੇਰੀ ਦੋ ਸੀਜ਼ਨਾਂ 'ਚ ਜਾਂਦੀ ਹੈਗੀ ਆ ਸੋਲਨ ਕੰਡਾ ਘਾਟ ਹਿਮਾਚਲ ਦੇ ਵਿੱਚ ਫਰੂਟ ਲੈ ਕੇ।
ਹੂੰ ਹੂੰ
ਤਾਂ ਜਦੋਂ ਮੈਂ ਇਹ ਲੈ ਕੇ ਗਿਆ, ਮੇਰੇ ਮਨ 'ਚ ਇੱਕ ਵਿਚਾਰ ਪੈਦਾ ਆਇਆ ਭਈ ਕਿਉਂ ਨਾ ਇੱਕ ਜਿਹੜਾ ਐਗਰੀਕਲਚਰ ਪ੍ਰੋਡਿਊਸ ਬਿਜ਼ਨਸ ਐਕਸਚੇਂਜ ਕੇਂਦਰ ਆ ਉਹ ਕਾਇਮ ਕਰੀਏ। ਭਈ ਜਿਹੜੇ ਫਲ ਮੈਂ ਆਫ ਸੀਜ਼ਨ 'ਚ ਜਿਹੜੇ ਫਲ ਆ ਸਬਜ਼ੀਆਂ ਆ ਹਿਮਾਚਲ 'ਚ ਨਹੀਂ ਹੁੰਦੇ, ਉਦੋਂ ਅਸੀਂ ਹਿਮਾਚਲ 'ਚ ਕਿਸਾਨ ਸੈਂਟਰ ਖੋਲ੍ਹੀਏ, ਕੁਛ ਸ਼ਹਿਰਾਂ 'ਚ ਖੋਲ੍ਹ ਲਈਏ, ਸ਼ਿਮਲਾ ਹੈ, ਸੋਲਨ ਹੈ, ਕੰਡਾ ਘਾਟ ਹੈ, ਜਾਂ ਹੋਰ ਕਿਸੇ ਪੰਜਾਬ ਦੇ ਨੇੜੇ ਲੱਗਦੇ ਸ਼ਹਿਰ 'ਚ। ਅਸੀਂ ਗੁੜ ਹੈ, ਸ਼ੱਕਰ ਉਹਨਾਂ ਵਾਸਤੇ ਭੇਜੀਏ, ਗੰਨੇ ਵੀ ਫਰੂਟ ਦੇ ਤੌਰ 'ਤੇ ਵਰਤ ਸਕਦੇ ਆ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ।
ਹੂੰ
ਜਿਹੜੀਆਂ ਗੱਡੀਆਂ ਲੈ ਕੇ ਉਹ ਸਹਿਮਤ ਹੋਏ, ਮੇਰੇ ਖਿਆਲ 'ਚ ਤਿੰਨ ਟਰਮਾਂ 'ਚ ਤਿੰਨ ਵੀ ਸੀ ਜਿਨ੍ਹਾਂ ਦੇ ਨਾਲ ਮੈਂ ਜਾ ਕੇ ਵਿਚਾਰ ਕੀਤੀ, ਉਹਨਾਂ ਦੇ ਸਕੀਮ ਬੜੀ ਪਸੰਦ ਆਈ ਤੇ ਇੱਧਰ ਕਿਸਾਨ ਸੈਂਟਰ ਕਾਇਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਤੁਹਾਡੀਆਂ ਪੰਜਾਬ ਦੀਆਂ ਚੀਜ਼ਾਂ ਹੋਣ। ਜਿਹੜੀਆਂ ਮੈਂ ਕਿਹਾ ਪੰਜਾਬ ਦੀਆਂ ਚੀਜ਼ਾਂ ਲੈ ਕੇ ਗੱਡੀ ਜਾਏਗੀ, ਅਸੀਂ ਇੱਧਰ ਕਰਦੇ ਹਾਂ ਤਿੰਨ ਸੈਂਟਰ ਕਾਇਮ, ਨਵਾਂ ਸ਼ਹਿਰ, ਬੰਗਾ ਤੇ ਜਲੰਧਰ ਤੇ ਇੱਕ ਦੋ ਸ਼ਹਿਰ ਹੋਰ। ਵੀ ਇੱਕ ਤਾਂ ਸਾਡੇ ਬੇਰੁਜ਼ਗਾਰ ਜਿਹੜੇ ਬੇਜ਼ਮੀਨੇ ਕਿਸਾਨ ਆ ਉਹਨਾਂ ਨੂੰ ਰੁਜ਼ਗਾਰ ਮਿਲੇਗਾ, ਫੇਰ ਜਿਹਨੀ ਲਿਆਉਣੀਆਂ ਲਿਜਾਣੀਆਂ ਉਹਨਾਂ ਲੋਕਾਂ ਨੂੰ ਰੁਜ਼ਗਾਰ ਮਿਲੇਗਾ।
ਹੂੰ ਹੂੰ
ਤੇ ਇਹ ਆਪਾਂ ਬਿਜ਼ਨਸ ਐਕਸਚੇਂਜ ਦਾ ਖੇਤੀ ਏਜੰਸਾਂ ਦੀ ਜਿਹੜੀ ਆ ਉਹ ਕੰਮ ਕਰੀਏ।
ਠੀਕ ਹੈ।
ਮੈਂ ਜਿਹੜੇ ਸਾਡੇ ਯੂਨੀਅਨਾਂ ਦੇ ਨੇਤਾ ਉਹਨਾਂ ਨਾਲ ਵਿਚਾਰਿਆ, ਉਹਨਾਂ ਨੇ ਕਿਸੇ ਨੇ ਧਿਆਨ ਨਹੀਂ ਦਿੱਤਾ ਮੇਰੀ ਇਹ ਸਕੀਮ ਵੱਲ, ਹੈ ਨਾ।
ਅੱਛਾ ਜੀ।
ਫੇਰ ਮੈਂ ਕਿਹਾ ਤੁਸੀਂ ਇੱਦਾਂ, ਇਹ ਵੀ ਮੈਂ ਸੁਝਾਅ ਦਿੱਤਾ ਵੀ ਐਉਂ ਕਰੋ ਯਾਰ, ਵੀ ਐਡਾ ਅਭਿਆਨ ਤੁਸੀਂ ਚਲਾਇਆ, ਤੁਹਾਡੀ ਬੱਲੇ ਬੱਲੇ ਹੋਈ, ਧੰਨ ਧੰਨ ਹੋਈ ਸਾਰੀ ਦੁਨੀਆ 'ਚ, ਜਿਹੜਾ ਅੰਦੋਲਨ ਲੜਿਆ ਦਿੱਲੀ ਸਾਲ ਭਰ ਬੈਠੇ ਜਾ ਕੇ, ਉਹ ਅੰਦੋਲਨ ਸੀਗਾ ਕੋਈ ਮੰਗਾਂ ਮਨਵਾਉਣ ਲਈ। ਹੁਣ ਇੱਕ ਅੰਦੋਲਨ ਸ਼ੁਰੂ ਕਰੋ ਹੋਰ, ਜਿਹੜਾ ਹੈ ਅਮਨ, ਜਿਹੜਾ ਨਾ ਪਿਆਰ ਵਾਲਾ, ਮੁਹੱਬਤ ਵਾਲਾ, ਭਾਈਚਾਰਾ ਵਾਲਾ, ਉਹ ਅੰਦੋਲਨ ਹੋਏਗਾ ਸਾਡਾ।
ਹੂੰ
ਪਿੰਡਾਂ ਦੇ ਵਿੱਚ ਸਾਰੀਆਂ ਯੂਨੀਅਨਾਂ ਦੇ ਵਰਕਰ ਆ, ਕਈ ਪਿੰਡਾਂ ਦੇ ਵਿੱਚ ਕਿਰਪਾ ਕਰਕੇ ਤੁਸੀਂ ਖਪਤਕਾਰਾਂ ਲਈ ਇੱਕ ਸ਼ਡਿਊਲ ਬਣਾਓ ਵੀ ਹਰ ਪਿੰਡ ਦੇ ਵਿੱਚ ਕਿਹੜਾ ਕਿਸਾਨ ਭਿੰਡੀ ਲਾਏਗਾ, ਕਿਹੜਾ ਕਿਸਾਨ ਘੀਆ ਲਾਏਗਾ, ਉਹਨਾਂ ਦੀ ਸਪੈਸ਼ਲਾਈਜੇਸ਼ਨ ਹੋ ਜਾਏਗੀ, ਇੱਕੋ ਫਸਲ ਲਾਉਣਾ ਜਾਂ ਵੱਧ ਤੋਂ ਵੱਧ ਦੋ ਕੋਈ ਤਿੰਨ ਵੀ ਲਾ ਸਕਦਾ, ਕਿਹੜਾ ਗੋਭੀ ਲਾਏ, ਸ਼ਲਗਮ ਲਾਏ, ਹੋਰ ਉਹ ਪਿੰਡਾਂ ਦੇ ਲੋਕਾਂ ਵਾਸਤੇ ਹੋਣ।
ਹੂੰ
ਦੋ ਸੈਂਟਰ ਪਿੰਡ ਦੇ ਵਿੱਚ ਕਾਇਮ ਕੀਤੇ ਜਾਣ, ਕਿਉਂਕਿ ਸਾਡੇ ਸਿਆਸੀ ਲੋਕਾਂ ਨੇ, ਧਾਰਮਿਕ ਨੇਤਾਵਾਂ ਨੇ, ਬਹੁਤ ਸਾਰੇ ਹੋਰਨਾਂ ਨੇ ਐਸਾ ਕਰ ਦਿੱਤਾ ਨਾ, ਕਲਚਰ ਵਿਕਸਿਤ ਕਰਤਾ ਵਿਰੋਧ ਦਾ। ਹਰ ਪਿੰਡ ਦੇ ਵਿੱਚ ਧੜੇਬੰਦੀ ਆ, ਇੱਕ ਕਹਿਣਗੇ ਜੀ ਫਲਾਣੇ ਦੇ ਅਸੀਂ ਉੱਥੇ ਤਾਂ ਨਹੀਂ ਜਾਣਾ ਖਰੀਦਣ। ਦੋ ਖੋਲ੍ਹੋ, ਦੋ ਸੈਂਟਰ ਖੋਲ੍ਹੋ, ਸਹਿਯੋਗ ਕਰਨ ਭਾਰਤੀ ਕਿਸਾਨ ਯੂਨੀਅਨ ਵਾਲੇ ਜਿਹੜੇ ਨੇਤਾ ਹੈਗੇ, ਤਾਂ ਇੱਕ ਬੜਾ ਮਦਦ ਇਹ ਹੋ ਜਾਏਗੀ ਤੇ ਉਹਨਾਂ ਨੂੰ ਟ੍ਰੇਨਿੰਗ ਜਿਹੜੀ ਹੈ ਅਸੀਂ ਕੋਸ਼ਿਸ਼ ਕਰਾਂਗੇ ਡਿਪਾਰਟਮੈਂਟ ਮਹਿਕਮਾ ਬਾਗਬਾਨੀ ਵਾਲੇ ਤੇ ਐਗਰੀਕਲਚਰ ਡਿਪਾਰਟਮੈਂਟ ਵਾਲੇ ਦੇਣ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇਣ, ਹਰ ਜ਼ਿਲ੍ਹੇ 'ਚ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉਹ ਟ੍ਰੇਨਿੰਗ ਦੇਣਗੇ।
ਹੂੰ
ਪਰ ਇਸ ਪਾਸੇ ਨੂੰ ਤੁਰੋ ਤੇ ਖਪਤਕਾਰਾਂ ਦੇ ਨਾਲ ਸਿੱਧੇ ਰਿਸ਼ਤੇ ਬਿਲਡ ਕੀਤੇ ਜਾਣ।
ਹੂੰ
ਪਰ ਉਹ ਤਾਂ ਆ ਵੀ ਥੋੜ੍ਹਾ ਜਿਹਾ ਤੁਸੀਂ ਜਿਹੜੀ ਮੰਡੀ 'ਚ ਵੇਚ ਕੇ ਆਉਂਦੇ ਉਹ ਤੋਂ ਵੱਧ ਪੈਸੇ ਰੱਖ ਲਓ, ਅਤੇ ਖਪਤਕਾਰ ਜਿਹੜਾ ਮੰਡੀ ਤੋਂ ਲੈਂਦਾ ਉਹਦੇ ਨਾਲੋਂ ਜਿਹੜੇ ਨਾ ਘੱਟ ਪੈਸੇ ਲਓ ਖਪਤਕਾਰ ਤੋਂ, ਦੋਹਾਂ ਦੀ ਕੋਲੈਬੋਰੇਸ਼ਨ ਹੋਵੇ। ਇੱਦਾਂ ਦਾ ਮਾਡਲ ਜਿਹੜਾ ਕਦੇ ਫੇਲ ਨਹੀਂ ਹੋ ਸਕਦਾ। ਇਹ ਕਾਮਯਾਬ ਹੋਏ ਆ ਬਹੁਤ ਸਾਰੇ ਸਾਡੇ ਕਿਸਾਨ ਹੈ। ਆ ਗੁਰਪ੍ਰੀਤ ਹੈ ਮੋਰੋਂ ਤੇ, ਹੁਣੇ ਗਿਆ ਤੁਹਾਡੇ ਕੋਲ, ਦਵਿੰਦਰ ਸਿੰਘ ਮੁਸ਼ਕਾਬਾਦ ਹੈਗਾ, ਹੋਰ ਬਹੁਤ ਸਾਰੇ ਕਿਸਾਨ ਆ, ਵੱਖ ਵੱਖ ਚੀਜ਼ਾਂ ਨੂੰ ਪੈਦਾ ਕਰ ਰਹੇ ਨੇ, ਖਪਤਕਾਰ ਉਹਨਾਂ ਦੇ ਫਾਰਮਾਂ ਤੋਂ ਜਾ ਕੇ ਲੈ ਕੇ ਜਾਂਦੇ ਆ। ਦੋ ਕਿਤਾਬਾਂ, ਇੱਕ ਕਿਤਾਬ ਹੈ, ਦੋ ਐਡੀਸ਼ਨ ਛਾਪੇ ਉਹਦੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ, ਉਹਦਾ ਨਾਂ ਹੈ ਸਫਲ ਕਿਸਾਨ ਪੰਜਾਬ ਦੇ।
ਹੂੰ
ਇੱਕ ਕਿਤਾਬ ਛਾਪੀ ਹੈ ਡਿਪਾਰਟਮੈਂਟ ਐਗਰੀਕਲਚਰ ਨੇ, ਖੇਤੀਬਾੜੀ ਮਹਿਕਮਾ ਜਿਹੜਾ ਪੰਜਾਬ ਦਾ, ਉਹਨੇ ਵੀਹ ਸੌ ਗਿਆਰਾਂ ਛਾਪੀ ਸੀ ਭਈ ਹਰੇ ਇਨਕਲਾਬ ਤੋਂ ਸਦੀਵੀ ਇਨਕਲਾਬ ਤੱਕ।
ਤੱਕ।
ਇਹ ਦੋ ਕਿਤਾਬਾਂ ਲੈ ਕੇ ਸਾਰੇ ਕਿਸਾਨ ਪੜ੍ਹਨ, ਉਹਨਾਂ ਨੂੰ ਪਤਾ ਲੱਗੇਗਾ ਕਿ ਇਹ ਜਿੰਨੇ ਕਿਸਾਨ ਆ, ਇਹ ਨਹੀਂ ਕੋਈ ਵਿਰਾਸਤ ਵਿੱਚ ਨਹੀਂ ਬਹੁਤ ਵੱਡਾ ਕੁਝ ਸਾਂਭਿਆ, ਇਹ ਕੋਈ ਬਹੁਤ ਪੈਸੇ ਵਾਲੇ ਨਹੀਂ ਹੈ, ਇਹ ਤਾਂ ਸਿਫਰ ਤੋਂ ਤੁਰੇ, ਸਿਫਰ ਤੋਂ ਤੁਰ ਕੇ ਅਸਮਾਨ ਤੱਕ ਕਿੱਦਾਂ ਪਹੁੰਚੇ।
ਹੂੰ
ਜੇ ਉਹ ਪਹੁੰਚ ਸਕਦੇ ਆ ਤਾਂ ਅਸੀਂ ਗੋਡਿਆਂ 'ਚ ਸਿਰ ਦੇ ਕੇ ਕਾਹਨੂੰ ਰਾਹ ਦੇ ਵਿੱਚ ਬੈਠੇ ਹਾਂ।
ਜੇਕਰ ਪਿੰਡ 'ਚ ਦੋ ਸੈਂਟਰ ਬਣ ਜਾਣ ਮੰਨ ਲਓ, ਤੇ ਆਪਾਂ ਉੱਥੇ ਕਿਸਾਨਾਂ ਨੂੰ ਰਜਿਸਟਰ ਕਰਾਂਗੇ
ਹਾਂ, ਦੋ ਸੈਂਟਰ, ਹਾਂਜੀ ਹਾਂ, ਰਜਿਸਟਰਡ ਹੋਣੇ ਚਾਹੀਦੇ, ਇਹ ਲਈ ਕਰਨ ਲਈ ਤਿਆਰ ਆ।
ਕਿ ਆਹ ਕਿਸਾਨ S S S ਫਸਲ ਦੇ ਲਈ ਜਾਂ ਐਸ ਸਬਜ਼ੀ ਫਲ ਦੇ ਲਈ ਐਸ ਸੈਂਟਰ 'ਚ ਰਜਿਸਟਰਡ ਹੈ, ਤੇ ਉਹਨੂੰ ਉਹਨੂੰ ਕਿਸ ਤਰ੍ਹਾਂ ਫਿਰ ਕੀਤਾ ਜਾਊਗਾ?
ਹਾਂ, ਮੈਂ ਕਿਹਾ ਰਜਿਸਟ੍ਰੇਸ਼ਨ ਹੋ ਚੁੱਕੀ ਆ ਸਾਡੇ ਡਿਪਾਰਟਮੈਂਟ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਵੀ।
ਤੇ ਪ੍ਰੈਕਟੀਕਲੀ ਦੱਸੋ ਥੋੜਾ। ਅੱਛਾ ਜੀ,
ਇਹ ਇਹ ਜਿਹੜੇ ਪ੍ਰੋਜੈਕਟ ਦੇ ਕੇ ਰਜਿਸਟ੍ਰੇਸ਼ਨ ਦਾ ਕਰਨ ਦਾ ਬਣਾਇਆ ਹੋਇਆ ਹੈ।
ਅੱਛਾ ਜੀ।
ਆਤਮਾ ਜਿਹੜੀ ਸਕੀਮ ਹੈ ਐਗਰੀਕਲਚਰ ਡਿਪਾਰਟਮੈਂਟ ਦੀ, ਉਹਦੇ ਵਿੱਚ ਵੀ ਹੁੰਦੀ ਆ ਰਜਿਸਟ੍ਰੇਸ਼ਨ। ਕਿਸਾਨਾਂ ਦੀਆਂ ਮੰਡੀਆਂ ਵੀ ਕਿਸੇ ਵੇਲੇ ਸ਼ੁਰੂ ਹੋਈਆਂ ਸੀ, ਪਰ ਉਹ ਸਫਲ ਨਾ ਹੋ ਸਕੀਆਂ। ਅੱਛਾ, ਹੁਣ ਉਹਨਾਂ ਨੂੰ ਨਵੇਂ ਰੂਪ ਦੇ ਵਿੱਚ ਪੇਸ਼ ਕਰਨਾ ਪਏਗਾ ਤਾਂ ਉਹ ਜ਼ਰੂਰ ਕਾਮਯਾਬ ਹੋਣਗੀਆਂ।
ਹੂੰ
ਇੱਕ ਜਿਹੜੇ ਆ ਪਿੰਡਾਂ ਦੇ ਲੋਕ ਹੈ, ਉਹਨਾਂ ਨੂੰ ਪਤਾ ਹੋਏਗਾ ਵੀ ਇਹ ਕਿਸਾਨ ਜਿਹੜਾ ਹੁਣ ਸਬਜ਼ੀ ਸਾਡੀ ਲਿਆਉਣ ਲੱਗਾ ਜਾਂ ਲਿਆਇਆ, ਇਹਨ ਕਦ ਸਪਰੇਅ ਕੀਤੀ ਹੈ, ਪਿੰਡਾਂ ਦੇ ਲੋਕਾਂ ਨੂੰ ਪਤਾ ਹੋਏਗਾ, ਉਹ ਜਾਣ ਸਕਣਗੇ।
ਹੂੰ
ਹੁਣ ਜਿਹੜੀ ਘੁੰਮ ਕੇ ਮੰਡੀਆਂ ਰਾਹੀਂ ਆਉਂਦੀ ਹੈ, ਉਹਦੇ ਸਪਰੇਅ ਕਰਕੇ ਉਹਦੇ ਲਿਆ ਕੇ ਤੋੜ ਕੇ ਰੱਖੀ ਹੋਵੇ।
ਹੂੰ
ਪਿੰਡ ਦੇ ਪਤਾ ਹੋਏਗਾ ਵੀ ਕਿਹੜਾ ਕਿਸਾਨ ਵੀ ਅੱਛੀ ਕੁਆਲਿਟੀ ਦੀਆਂ ਚੀਜ਼ਾਂ ਤਿਆਰ ਕਰਦਾ, ਸਵੇਰ ਨੂੰ ਚਾਹੀਦੀਆਂ ਸ਼ਾਮ ਨੂੰ ਲਿਆ ਕੇ ਰੱਖ ਦੇਗਾ ਉਸ ਸਟੋਰ 'ਤੇ, ਅਤੇ ਸ਼ਾਮ ਨੂੰ ਚਾਹੀਦਾ ਤਾਂ ਸਵੇਰੇ ਦੁਪਹਿਰੇ ਪੱਟ ਕੇ ਲਿਆ ਕੇ ਰੱਖਦੇ, ਤਾਜ਼ੀਆਂ ਉਹ ਖਾ ਸਕਣਗੇ ਖਪਤਕਾਰ।
ਹੂੰ ਉਹਦੇ ਨਾਲ ਇੱਕ ਕੰਮ ਇਹ ਹੋਊਗਾ ਕਿ ਕਿਸਾਨ ਨੂੰ ਕੀਮਤ ਵੀ ਥੋੜੀ ਵਧੀਆ ਮਿਲ ਸਕਦੀ ਹੈ, ਇੱਕ ਨਿਸ਼ਚਿਤਤਾ ਹੋ ਜੂਗੀ ਕਿ ਆਹ ਚੀਜ਼ਾਂ ਬੀਜਣੀਆਂ ਤੇ ਦੇਣੀਆਂ ਨੇ, ਤੇ ਇੱਕ ਇਹ ਹੋਊਗਾ ਕਿ ਉਪਭੋਗਤਾ ਨੂੰ ਚੀਜ਼ ਸਸਤੀ ਮਿਲੇਗੀ।
ਹਾਂ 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 ਹਾਂ, ਸਸਤੀ ਮਿਲੇਗੀ।
ਇਹ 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 ਇੱਕ ਫਾਇਦਾ ਹੋ ਸਕਦਾ।
ਅੱਛਾ, ਫਿਰ ਕੋਲਡ ਚੇਨ ਨਹੀਂ ਚਾਹੀਦੀ, ਉਹ ਮੁਰਝਾਉਣਗੀਆਂ ਨਹੀਂ ਸਬਜ਼ੀਆਂ, ਉਹ ਬੇਹੀਆਂ ਨਹੀਂ ਹੋਣਗੀਆਂ, ਉਹ ਤਾਜ਼ੀਆਂ ਹੋਣਗੀਆਂ, ਉਹ ਪੋਲੂਸ਼ਨ ਮੁਕਤ ਹੋਣਗੀਆਂ।
ਹੂੰ ਹੂੰ ਤਾਜ਼ੀਆਂ ਹੋਣਗੀਆਂ।
ਇਹ ਗੁਣ ਹੋਣਗੇ ਉਸ ਸਾਰੀਆਂ ਜਿਣਸਾਂ ਦੇ ਵਿੱਚ।
ਹੂੰ ਆਉਣ ਜਾਣ ਦਾ ਢਾਈ ਢੋਆ ਢੋਆਈ ਦਾ ਖਰਚਾ ਬਚੇਗਾ ਤੁਹਾਡਾ, ਤੇਲ ਬਚੇਗਾ।
ਹਾਂ, ਖਰਚਾ ਬਚੇਗਾ।
ਚਲੋ ਜੇ ਇਹ ਪੁੱਛ ਲਈਏ ਨਾ ਤਾਂ ਭਾਵੇਂ ਤੁਸੀਂ ਨਾ ਦੱਸਿਓ, ਪਰ ਕਿੰਨੇ ਕੁ ਲੋਕਾਂ ਨੂੰ ਸੁਣਾਇਆ ਇਹ, ਕਿੰਨੇ ਕੁ ਨੇਤਾਵਾਂ ਜਾਂ ਕਿੰਨੇ ਕੁ ਕਿਸਾਨ ਨੇਤਾਵਾਂ ਨੂੰ ਦੱਸਿਆ? ਕੋਈ ਦਸ, ਵੀਹ, ਪੰਜਾਹ?
ਬਹੁਤ ਸਾਰੇ ਜਿਹੜੇ ਉਹ ਕਿਤਾਬਾਂ ਛਪੀਆਂ ਨਾ, ਜਿਨ੍ਹਾਂ ਦੀਆਂ ਕਹਾਣੀਆਂ ਛਪੀਆਂ ਯੂਨੀਵਰਸਿਟੀ ਨੇ, ਮਹਿਕਮਾ ਖੇਤੀਬਾੜੀ, ਬਹੁਤ ਸਾਰੇ ਮੇਰੇ ਵੀ ਕਿਸਾਨ ਜਿਨ੍ਹਾਂ ਨੇ ਪ੍ਰੇਰਨਾ ਲਈ, ਇੱਕ ਦੋ ਨੇ ਜ਼ਿਕਰ ਵੀ ਕੀਤਾ, ਗੁਰਮੀਤ ਸਿੰਘ ਸੋਹੀ ਸੀ ਰੋਪੜ ਤੋਂ, ਉਹਨੇ ਵੀ ਕੀਤਾ ਤੇ ਉਹਨਾਂ ਤੋਂ ਪ੍ਰੇਰਨਾ ਲਈ, ਉਹਨਾਂ ਦਾ ਮਾਡਲ ਦੇਖ ਕੇ ਅਸੀਂ ਅੱਗੇ ਵਧੇ।
ਹੂੰ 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 ਜੀ ਓਕੇ ਓਕੇ ਵੈਰੀ ਗੁੱਡ।
ਅੱਛਾ, ਬਹੁਤ ਸਾਰੇ ਖਪਤਕਾਰਾਂ ਨੇ ਵੀ।
ਹੂੰ
ਤੇ ਹੁਣ ਚੱਕਰ ਇਹ ਆ ਵੱਡਾ ਵੀ ਨੁਕਸ ਨਾ ਦੋਏ ਪਾਸੇ ਆਏ, ਸਫਲ ਕਿਉਂ ਨਹੀਂ ਵੱਡੀ ਪੱਧਰ ਤੇ?
ਹਾਂ, ਇਹ ਸਮੱਸਿਆ ਕੀ ਹੈ ਇਹ 'ਚ ਫਿਰ ਕਿਉਂ ਨਹੀਂ ਸਫਲ ਹੋ ਰਿਹਾ?
ਸਮੱਸਿਆ ਵੱਡੀ ਇਹ ਆ ਵੀ ਸਾਡੇ ਕਿਸਾਨ ਦੀ ਇੱਕ ਮਾਨਸਿਕਤਾ ਬਣੀ ਹੈ, ਚੀਜ਼ ਪੈਦਾ ਕਰੋ, ਮੰਡੀ ਸਿੱਟਿਓ, ਵਿਹਲੇ ਹੋ ਜਾਓ।
ਹੂੰ
ਇਹ ਨਹੀਂ ਕਰਨਾ ਪਏਗਾ। ਉਹਨੂੰ ਚੀਜ਼ ਨੂੰ ਗ੍ਰੇਡਿੰਗ ਕਰਨੀ ਹੋਏਗੀ, ਉਹਨੂੰ ਲਿਸ਼ਕਾਉਣਾ ਪਿਸ਼ਕਾਉਣਾ ਹੋਏਗਾ, ਮੋਟਾ ਵੱਖਰਾ, ਬਰੀਕ ਵੱਖਰਾ, ਦੂਜਾ ਵੱਖਰਾ। ਉਹਨੂੰ ਜਿੱਦਾਂ ਰੇਹੜੀਆਂ ਵਾਲੇ ਕਰਦੇ ਹੈ ਨਾ ਸਾਫਾ ਫੇਰ ਕੇ, ਇੱਦਾਂ ਚੀਜ਼ਾਂ ਨਾ ਜਿਹੜੀਆਂ ਸਾਫ ਸੁਥਰੀਆਂ ਚੀਜ਼ਾਂ ਨਾ ਖਪਤਕਾਰਾਂ ਨੂੰ ਦੇਣੀਆਂ ਪੈਣਗੀਆਂ। ਔਰ ਦੂਸਰਾ ਇਹ ਆ ਕਿ ਕੀਮਤ ਦੁਕਾਨਾਂ ਨਾਲੋਂ ਘੱਟ ਰੱਖਣੀ ਪਏਗੀ, ਪਰ ਮੰਡੀ ਜਿਹੜਾ ਮੰਡੀ ਵੇਚ ਕੇ ਆਉਂਦੇ ਆ ਉਹਦੇ ਨਾਲੋਂ ਵੱਧ ਰੱਖੋ।
ਉਹ ਤੇ ਆਪੇ ਘਟ ਜਾਏਗੀ। ਹੂੰ
ਅੱਛਾ, ਫਿਰ ਇੱਕ ਤੀਜਾ ਵੀ ਰੱਖ ਸਕਦੇ ਹਾਂ ਵੀ ਜਿਹੜੀ ਆਮਦਨ ਹੋਵੇ ਇੱਕ, ਫਿਰ ਨਾ ਕੁਛ ਪਰਸੈਂਟ ਜਿਹੜਾ ਉਹ ਸੈਂਟਰ ਨੂੰ ਚਲਾਉਣ ਵਾਸਤੇ ਰੱਖਿਆ ਜਾ ਸਕਦਾ।
ਹੂੰ
ਕਿਰਾਇਆ ਹੈ, ਬਿਜਲੀ ਦਾ ਖਰਚਾ ਹੈ, ਬੰਦੇ ਨੇ ਬੈਠਣਾ ਹੈ, ਤਾਂ ਉਹ ਵੀ ਹੁਣ ਬੰਦੇ ਨੂੰ ਤਾਂ ਆਪਾਂ ਕਮਿਸ਼ਨ ਵੀ ਰੱਖ ਸਕਦੇ ਹਾਂ ਵਿੱਚ, ਤੇ ਇੰਨੀ ਚੀਜ਼ ਵੇਚ ਦਿਓ ਤਾਂ ਇੰਨਾ ਤੁਹਾਡਾ ਹੋ ਜਾਏਗਾ। ਅੱਛਾ, ਇਹ ਪਰਤਾਵੇ ਕੀਤੇ ਜਾ ਸਕਦੇ ਹੈਗੇ। ਹੁਣ ਇੱਕ ਸਾਡੇ ਖਪਤਕਾਰਾਂ 'ਚ ਵੀ ਬਹੁਤਿਆਂ ਵਿੱਚ ਨੁਕਸ ਹੈ, ਪਰ ਬਹੁਤ ਸਾਰੇ ਖਪਤਕਾਰ ਤਾਂ ਆ ਕੇ ਫਾਰਮਾਂ ਤੋਂ ਹੀ ਲੈ ਜਾਂਦੇ ਆ, ਉਹ ਤਾਂ ਜੁੜੇ ਰਹਿਣਗੇ ਹੀ ਰਹਿਣਗੇ। ਬਹੁਤੇ ਖਪਤਕਾਰ ਆ, ਜੇ ਕਿਸਾਨ ਕਹਿਣ ਤਾਂ ਉਹਨਾਂ ਤੋਂ ਨਹੀਂ ਲੈਣੀ, ਉਹ ਜਿਹੜੀ ਦੁਕਾਨਾਂ ਤੋਂ ਬੇਹੀ ਸਹੀ ਹੋਈ ਘੁੰਮ ਕੇ ਆਉਂਦੀ ਉਹ ਮਹਿੰਗੀ ਲੈ ਲੈਣਗੇ।
ਹੂੰ
ਖਪਤਕਾਰਾਂ ਨੂੰ ਵੀ ਆਪਣੀ ਸੋਚ ਤੇ ਮਾਨਸਿਕਤਾ ਬਦਲਣੀ ਪਏਗੀ, ਹੈ, ਉਹਨਾਂ ਨੂੰ ਵੀ ਮਹੱਤਵ ਦੇਣਾ ਪਏਗਾ ਵੀ ਸਾਡੇ ਕਿਸਾਨ ਭਰਾ ਆ।
ਬਦਲਣੀ ਪਊਗੀ।
ਹੁਣ ਇਹ ਕਿਸਾਨੀ ਨੂੰ ਨੇਤਾ ਆ ਕੇ ਲੋਕਾਂ ਨੂੰ ਸਮਝਾਉਣ, ਖਪਤਕਾਰ ਕਿਸਾਨਾਂ ਨੂੰ ਨਹੀਂ, ਖਪਤਕਾਰਾਂ ਨੂੰ ਵੀ ਸਮਝਾਉਣ ਵੀ ਇਹ ਤੁਹਾਡੀ ਸੁਵਿਧਾ ਵਾਸਤੇ ਕਰ ਰਹੇ ਹਾਂ, ਬੜਾ ਇਕੱਠ ਕਰੋ ਹਰ ਪਿੰਡ ਦੇ ਵਿੱਚ, ਇਹ ਤੁਹਾਡੀ ਸੁਵਿਧਾ ਵਾਸਤੇ ਅਸੀਂ ਕਰ ਰਹੇ ਹਾਂ ਤੇ ਤੁਸੀਂ ਇਹਨਾਂ ਦੁਕਾਨਾਂ ਤੇ ਆਇਓ, ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਸਾਨੂੰ ਦੱਸੋ, ਸ਼ਿਕਾਇਤ ਹੈ ਜਾਂ ਕੋਈ ਸਾਨੂੰ ਦੱਸੋ।
ਹੂੰ ਹੂੰ ਹੂੰ
ਹੁਣ ਸਰਕਾ ਇਹ ਸਰਕਾਰਾਂ ਵੱਲ ਝਾਕਦੇ, ਜਿਹੜੀ ਚੀਜ਼ ਪੈਦਾ ਕਰਦੇ ਸਰਕਾਰ ਚੱਕੇ, ਸਰਕਾਰਾਂ ਨਹੀਂ ਚੱਕ ਸਕਦੀਆਂ, ਇਹ ਚੀਜ਼ਾਂ ਨਾਸ਼ਵਾਨ ਹੈ। ਕਣਕ ਝੋਨਾ ਤਾਂ ਚਲੋ ਸਟੋਰ 'ਚ ਦਿੱਤਾ, ਸੇਲਫਾਸ ਦੇ ਦਿੱਤੀ, ਕੀੜੇ ਮਾਰ ਦਿੱਤੇ, ਇਹ ਤਾਂ ਘੰਟਿਆਂ ਦੇ ਹਿਸਾਬ ਨਾਲ ਮੁਰਝਾਉਂਦੀਆਂ ਸਬਜ਼ੀਆਂ ਫਲ।
ਹੂੰ
ਤੇ ਹੁਣ ਇਹ ਆ ਵੀ ਸਰਕਾਰਾਂ ਖਰੀਦ ਕੇ ਉਹਨਾਂ ਦੇ ਤਾਂ ਜ਼ਿੰਮੇਵਾਰੀ ਕਿਸੇ ਦੀ ਨਹੀਂ ਹੋਣੀ, ਹਫ਼ਤੇ ਹਫ਼ਤੇ ਦੀਆਂ ਛੁੱਟੀਆਂ ਆਉਣੀਆਂ, ਕਿਤੇ ਤਰਪਾਲ ਉੜ ਗਈ ਤਾਂ ਉਹ ਨਹੀਂ ਕਿੰਨੇ ਉੱਤੇ ਦੇਣੀ, ਤਾਂ ਉਹ ਬਿਜ਼ਨਸ ਨਹੀਂ ਕਰ ਸਕਦੀਆਂ ਸਰਕਾਰਾਂ, ਨਹੀਂ ਤਾਂ ਉਹ ਬਿਜ਼ਨਸ ਜੋਗੀਆਂ ਰਹਿ ਜਾਣਗੀਆਂ, ਹੋਰ ਕੋਈ ਕੰਮ ਨਹੀਂ ਕਰ ਸਕਣਗੀਆਂ।
ਹੂੰ ਹੂੰ ਹੂੰ
ਸੋ ਸਰਕਾਰਾਂ ਤੇ ਟੇਕ ਛੱਡ ਕੇ ਸਾਨੂੰ ਆਪ ਸਰਕਾਰੀ ਜਿਹੜੀਆਂ ਮੰਡੀਆਂ ਉਹ ਵੀ ਰਹਿਣ, ਉੱਥੇ ਵੀ ਜਿਹੜੇ ਚਾਹੁੰਦੇ ਆ ਅਸੀਂ ਸਿੱਟ ਕੇ ਆ ਜਾਈਏ, ਸਿੱਟ ਕੇ ਆ ਜਾਣ।
ਹੂੰ
ਲੇਕਿਨ ਇਹ ਜ਼ਰੂਰ ਕਰਨ ਵੀ ਆਪ ਦਾ ਇੱਕ ਉਹਨਾਂ ਮੰਡੀਆਂ ਦੇ ਮੁਕਾਬਲੇ ਆਪਣੀ ਇੱਕ ਮੰਡੀ ਵਿਕਸਿਤ ਕਰਨੀ ਹੈ ਜਿਹੜੀ ਖਪਤਕਾਰਾਂ ਦੇ ਹਿੱਤਾਂ ਵਿੱਚ ਹੋਵੇ ਔਰ ਕਿਸਾਨਾਂ ਦੇ ਹਿੱਤਾਂ ਵਿੱਚ ਹੋਵੇ।
ਭਵਿੱਖ ਵਿੱਚ ਸੰਭਾਵਨਾ ਜਾਂ ਇਹ ਹੋ ਸਕਣ ਦਾ ਤੁਹਾਨੂੰ ਲੱਗਦਾ ਹੈ, ਹੋ ਸਕਦਾ ਹੈ?
ਮੈਂ ਕਹਿੰਦਾ ਕਿਉਂ ਨਹੀਂ ਹੋ ਸਕਦਾ। ਮੈਂ ਕਹਿੰਦਾ ਇੱਥੇ ਮੇਰੇ ਇੱਕ ਸਿਲਾਈ ਦਾ ਕੰਮ ਕਰਦੇ ਆ, ਬੜਾ ਵੱਡਾ ਪ੍ਰੋਜੈਕਟ ਹੈ, ਉਹ ਬਾਹਰੋਂ ਆ ਕੇ ਸ਼ੁਰੂ ਕੀਤਾ ਹੈ। ਉਹ ਪੰਦਰਾਂ ਤੋਂ ਪੈਂਤੀ ਸਾਲ ਦੀਆਂ ਕੁੜੀਆਂ ਦੀਆਂ ਸਾਰੇ ਨਾਰਥ ਅਮਰੀਕਾ 'ਚ, ਯੂਰਪ ਦੇ ਵਿੱਚ ਫਰਾਕਾਂ ਤਿਆਰ ਕਰਕੇ ਭੇਜਦੇ ਆ, ਛਾਏ ਪਏ ਆ। ਜੇ ਉਹ ਲੋਕ ਛਾ ਸਕਦੇ ਮਾਰਕੀਟ ਹੁੰਦੇ ਤੇ ਕਿਸਾਨ ਜਿਹੜਾ ਘਰੇ ਹੀ ਪੈਦਾ ਕਰਦਾ ਉਹ ਕਿਉਂ ਨਹੀਂ ਕਰ ਸਕਦਾ?
ਕਿਸਾਨ ਕਿਉਂ ਨਹੀਂ ਕਿਉਂ ਨਹੀਂ ਕਰ ਸਕਦਾ?
ਇੱਛਾ ਸ਼ਕਤੀ ਚਾਹੀਦੀ ਹੈ, ਸ਼ੌਕ ਚਾਹੀਦਾ ਹੈ, ਦ੍ਰਿੜਤਾ ਚਾਹੀਦੀ, ਲਗਨ ਚਾਹੀਦੀ ਹੈ, ਇਮਾਨਦਾਰੀ ਚਾਹੀਦੀ ਹੈ, ਮਿਹਨਤ ਚਾਹੀਦੀ ਹੈ। ਇਹ ਚੀਜ਼ਾਂ ਚਿਮਟੇ ਨਾਲ ਚੱਕਣ ਨੂੰ ਤਿਆਰ ਨਹੀਂ ਸਾਡੇ ਲੋਕ। ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਖਪਤਕਾਰ ਵੀ ਥੋੜ੍ਹਾ ਗੰਭੀਰਤਾ ਦੇ ਨਾਲ ਸੋਚਣ ਔਰ ਕਿਸਾਨ ਵੀ ਗੰਭੀਰਤਾ ਦੇ ਨਾਲ ਸੋਚਣ।
ਬਿਲਕੁਲ ਬਿਲਕੁਲ, ਇਹ ਸਾਨੂੰ ਦੋਹਾਂ, ਅਸੀਂ ਦੋਨੇ ਇੱਕ ਦੂਸਰੇ ਦੀ ਲੋੜ ਹੈ।
ਹਾਂਜੀ ਹਾਂਜੀ।
ਸੋ ਬਾਪੂ ਜੀ, ਬਹੁਤ ਕੀਮਤੀ ਜਿਹੜਾ ਇਹ ਮਾਡਲ ਤੁਸੀਂ ਸਮਝਾਇਆ, ਬਹੁਤ ਮਹੱਤਵਪੂਰਨ ਮਾਡਲ ਹੈ। ਉਮੀਦ ਕਰਦੇ ਹਾਂ ਕਿ ਕੁਝ ਸਿੱਖਣ ਨੂੰ ਮਿਲਿਆ ਹੋਊਗਾ, ਮੈਨੂੰ ਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਸਾਡੇ ਜਿਹੜੇ ਦੋਸਤ ਜੁੜੇ ਹੋਏ ਨੇ ਉਹ ਇਸ ਫੀਲਡ ਦੇ, ਉਹਨਾਂ ਨੂੰ ਵੀ ਕੁਝ ਨਾ ਕੁਝ ਸਿੱਖਣ ਨੂੰ ਮਿਲੇਗਾ। ਆਪਣੇ ਵਿਚਾਰ ਸਾਡੇ ਨਾਲ ਕਮੈਂਟ ਸੈਕਸ਼ਨ 'ਚ ਸਾਂਝੇ ਕਰਿਓ ਔਰ ਦੋਸਾਂਝ ਸਾਹਿਬ ਉਹਨਾਂ ਦਾ ਨੰਬਰ ਤਾਂ ਫਲੈਸ਼ ਕਰਦਾ ਹੀ ਹੈ ਜੀ ਵੀਡੀਓ ਦੇ ਵਿੱਚ, ਤੋਂ ਆਪਣੇ ਵਿਚਾਰ ਜਿਹੜੇ ਆ ਉਹ ਬਾਪੂ ਜੀ ਨੂੰ ਤੁਸੀਂ ਆਪ ਵੀ ਦੇ ਸਕਦੇ ਆ। ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਪਸੰਦ ਆਈ ਹੋਵੇ ਤੇ ਲਾਈਕ ਵਾਲਾ ਬਟਨ ਦੱਬ ਕੇ ਇਹਨੂੰ ਅੱਗੇ ਸ਼ੇਅਰ ਕਰ ਦਿਓ ਜੀ, ਉਹ ਸਾਡੇ ਲਈ ਬਹੁਤ ਇੰਪੋਰਟੈਂਟ ਹੁੰਦਾ। ਸੋ ਜੁੜੇ ਰਹੋ ਜੀ PR Panjab ਦੇ ਨਾਲ। ਬਾਪੂ ਜੀ ਬਹੁਤ ਬਹੁਤ ਧੰਨਵਾਦ ਜੀ, ਜਲਦੀ ਫਿਰ ਮਿਲਦੇ ਹਾਂ।
ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।